ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਇਨਵਾਇਰਮੈਂਟ ਸਟੱਡੀ ਨਾਲ ਸੰਬੰਧਿਤ ਇੱਕ ਹੋਰ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਭਾਈਚਾਰਕ ਇਮਾਰਤਾਂ, ਠੀਕ ਹੈ ਜੀ, Community Building, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਟੌਪਿਕ ਹੈ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖਣਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਅੱਜ ਆਪਾਂ ਟੌਪ ਤੇਰਾਂ ਕੁਐਸਚਨ ਲੈ ਕੇ ਆਏ ਹਾਂ, ਠੀਕ ਹੈ ਜੀ, ਤੇਰਾਂ ਐਮ ਸੀ ਕਿਊਜ਼ ਲੈ ਕੇ ਆਏ ਹਾਂ, ਜਿਹਦੇ ਨਾਲ ਅੱਜ ਇਹ ਆਪਣਾ ਪੂਰਾ ਟੌਪਿਕ ਖਤਮ ਹੋ ਜਾਊਗਾ, ਠੀਕ ਹੈ ਜੀ। ਸੋ ਐਂਡ ਤੱਕ ਬਣੇ ਰਹੀਓ ਜੀ। ਫਸਟ ਕੁਐਸਚਨ ਦੇਖੋ ਜੀ, ਭਾਈਚਾਰਾ ਤੋਂ ਕੀ ਭਾਵ ਹੈ? ਠੀਕ ਹੈ ਜੀ। ਫਸਟ ਆਪਣੇ ਕੋਲ ਮੀਨਿੰਗ ਮੀਨਿੰਗ ਆ ਜਾਂਦਾ, ਠੀਕ ਹੈ, ਵੀ ਭਾਈਚਾਰੇ ਤੋਂ ਕੀ ਭਾਵ ਹੈ। ਫਸਟ ਹੈ ਜੀ, ਇੱਕ ਘਰ ਵਿੱਚ ਰਹਿੰਦੇ ਭਰਾ, ਭਰਾਵਾਂ ਦਾ ਟੱਬਰ ਆਪਸ ਵਿੱਚ, ਇੱਕ ਥਾਂ 'ਤੇ ਰਹਿ ਰਹੇ ਲੋਕਾਂ ਦਾ ਸਮੂਹ, ਜਾਂ ਇਹਨਾਂ ਚੋਂ ਕੋਈ ਨਹੀਂ, ਠੀਕ ਹੈ ਜੀ। ਕੀ ਇਹਨੂੰ ਆਪਾਂ ਭਾਈਚਾਰਾ ਕਹਿੰਦੇ ਹਾਂ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਇੱਕ ਥਾਂ 'ਤੇ ਰਹਿ ਰਹੇ ਲੋਕਾਂ ਦਾ ਸਮੂਹ, ਠੀਕ ਹੈ। ਜਦੋਂ ਇੱਕ ਲੋਕ ਇੱਕ ਥਾਂ 'ਤੇ ਇੱਕ ਸਮੂਹ ਬਣਾ ਕੇ ਰਹਿੰਦੇ ਨੇ, ਠੀਕ ਹੈ ਜੀ, ਉਹਨੂੰ ਆਪਾਂ ਕੀ ਕਹਿ ਦਿੰਦੇ? ਭਾਈਚਾਰਾ ਕਹਿ ਦਿੰਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਥਰਡ। ਸੈਕਿੰਡ ਕੁਐਸਚਨ ਦੇਖੋ ਜੀ, ਇਹਨਾਂ ਚੋਂ ਕਿਹੜੀ ਇਮਾਰਤ ਭਾਈਚਾਰਕ ਇਮਾਰਤਾਂ ਵਿੱਚ ਸ਼ਾਮਿਲ ਹੈ? ਫਸਟ ਹੈ ਜੀ ਸਕੂਲ, ਸੈਕਿੰਡ ਹੈ ਜੀ ਸਿਹਤ ਕੇਂਦਰ, ਥਰਡ ਹੈ ਪੁਲਿਸ ਸਟੇਸ਼ਨ, ਫੋਰਥ ਹੈਗਾ ਜੀ ਪੰਚਾਇਤ ਘਰ ਤੇ ਸਿਹਤ ਕੇਂਦਰ, ਠੀਕ ਹੈ ਜੀ, ਅਤੇ ਫਿਫਥ ਹੈਗਾ ਜੀ ਰੇਲਵੇ ਸਟੇਸ਼ਨ, ਉਪਰੋਕਤ ਸਾਰੇ, ਠੀਕ ਹੈ ਜੀ। ਕੀ ਇਹਨੂੰ ਆਪਾਂ ਭਾਈਚਾਰਕ ਇਮਾਰਤਾਂ, ਠੀਕ ਹੈ, ਜਾਂ Community Building ਦੇ ਵਿੱਚ ਸ਼ਾਮਿਲ ਕਰਦੇ ਹਾਂ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਿਫਥ, ਠੀਕ ਹੈ ਜੀ। ਦੇਖੋ, ਆਪਣਾ ਸਕੂਲ ਵੀ ਇੱਕ ਭਾਈਚਾਰਕ ਇਮਾਰਤ ਹੋ ਗਈ, ਠੀਕ ਹੈ ਜੀ, ਸਿਹਤ ਕੇਂਦਰ ਵੀ, ਪੁਲਿਸ ਸਟੇਸ਼ਨ ਵੀ, ਪੰਚਾਇਤ ਘਰ ਤੇ ਸਾਹਿਤ ਕੇਂਦਰ ਤੇ ਸਟੇਸ਼ਨ, ਠੀਕ ਹੈ ਜੀ, ਰੇਲਵੇ ਸਟੇਸ਼ਨ, ਸਾਰੇ ਕਿਹੜੇ ਹੋ ਗਏ ਜੀ ਆਪਣੇ? ਇਹ ਸਾਰੇ ਹੋ ਗਏ ਆਪਣੇ Community Building ਜਾਂ ਭਾਈਚਾਰਕ ਇਮਾਰਤਾਂ, ਠੀਕ ਹੈ ਜੀ, ਜਿਹੜਾ ਕੀ ਹੈ ਪਬਲਿਕ ਦੀ ਪ੍ਰੋਪਰਟੀ ਜਾਂ ਪਬਲਿਕ ਦੇ ਦਿੱਤੇ ਫੰਡ ਦੁਆਰਾ ਕੀ ਬਣਦੇ ਹਨ, ਠੀਕ ਹੈ ਜੀ। ਤਾਂ ਹੀ ਇਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਭਾਈਚਾਰਕ ਇਮਾਰਤਾਂ, ਠੀਕ ਹੈ ਜੀ, ਕਿਉਂਕਿ ਇਹਨਾਂ ਵਿੱਚ ਜਿਹੜਾ ਯੋਗਦਾਨ ਹੁੰਦਾ ਉਹ ਹਰ ਇੱਕ ਇੰਡੀਵਿਜੂਅਲ ਜਿਹੜਾ ਸੁਸਾਇਟੀ 'ਚ ਰਹਿੰਦਾ ਉਹਦਾ ਹੁੰਦਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫਿਫਥ, ਰੇਲਵੇ ਸਟੇਸ਼ਨ ਤੇ ਉਪਰੋਕਤ ਸਾਰੇ। ਥਰਡ ਕੁਐਸਚਨ ਦੇਖੋ ਜੀ, ਪੰਚਾਇਤ ਲੋਕਾਂ ਦੀਆਂ ਡੈਸ਼ ਕਰਦੀ ਹੈ, ਠੀਕ ਹੈ ਜੀ। ਫਸਟ ਇਹ ਸਮੱਸਿਆ ਹੱਲ ਕਰਦੀ ਹੈ, ਸੈਕਿੰਡ ਹੈ ਜੀ ਮੁਸੀਬਤਾਂ ਦਾ ਹੱਲ ਕਰਦੀ ਹੈ, ਥਰਡ ਹੈ ਸਵਾਲਾਂ ਨੂੰ ਹੱਲ ਕਰਦੀ ਹੈ ਜੀ, ਜਾਂ ਫੋਰਥ ਇਹਨਾਂ ਚੋਂ ਕੋਈ ਨਹੀਂ, ਠੀਕ ਹੈ ਜੀ। ਜਿਹੜੀ ਪੰਚਾਇਤ ਹੈ ਉਹ ਲੋਕਾਂ ਦੀ ਕੀ ਹੱਲ ਕਰਦੀ ਹੈ ਜੀ ਜਾਂ ਕੀ ਕਰਦੀ ਹੈ ਲੋਕਾਂ ਲਈ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਵੀ ਕੀ ਹੈ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੀ ਹੈ, ਠੀਕ ਹੈ। ਜਿਹੜੀ ਆਪਣੀ ਪੰਚਾਇਤ ਹੁੰਦੀ ਹੈ ਪਿੰਡ 'ਚ, ਤਾਂ ਉਹ ਕਹਿੰਦਾ ਕੀ ਹੈ ਲੋਕਾਂ ਦੀਆਂ ਕਿਹੜਾ ਸਮੱਸਿਆਵਾਂ ਹੱਲ ਕਰਦੀ ਹੈ, ਠੀਕ ਹੈ। ਤਾਂ ਆਨਸਰ ਆ ਜਾਊਗਾ ਫਸਟ।
ਫੋਰਥ ਕੁਐਸਚਨ ਦੇਖੋ ਜੀ, ਕਹਿੰਦਾ ਪੁਰਾਣੇ ਸਮੇਂ ਵਿੱਚ ਪੰਚਾਇਤ ਆਮ ਤੌਰ 'ਤੇ ਪਿੰਡ ਦੇ ਵਿਚਕਾਰ ਲੱਗਦੀ ਹੁੰਦੀ ਸੀ। ਫਸਟ ਹੈ ਜੀ ਡੰਗਰਾਂ ਵਾਲੇ ਅੰਦਰ, ਸੈਕਿੰਡ ਹੈ ਤੂੜੀ ਵਾਲੇ ਕੋਠੇ ਉੱਪਰ, ਥਰਡ ਹੈਗਾ ਛਾਂਦਾਰ ਦਰਖਤ ਹੇਠ, ਜਾਂ ਇਹਨਾਂ 'ਚੋਂ ਕੋਈ ਨਹੀਂ। ਠੀਕ ਹੈ ਜੀ, ਵੀ ਪੁਰਾਣੇ ਸਮੇਂ 'ਚ ਜਿਹੜੀ ਪੰਚਾਇਤ ਸੀ ਆਪਣੀ, ਠੀਕ ਹੈ ਜੀ, ਉਹ ਕਿੱਥੇ ਲੱਗਦੀ ਸੀ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ, ਛਾਂਦਾਰ ਦਰਖਤ ਹੇਠ ਲੱਗਦੇ ਸੀ। ਠੀਕ ਹੈ, ਪੁਰਾਣੇ ਸਮਿਆਂ ਵਿੱਚ ਜਦੋਂ ਪੰਚਾਇਤਾਂ ਲੱਗਦੀਆਂ ਹੁੰਦੀਆਂ ਸੀ ਤਾਂ ਉਹ ਕੀ ਹੈ, ਛਾਂਦਾਰ ਦਰਖਤ ਹੇਠ ਲੱਗਦੀਆਂ ਸੀ। ਠੀਕ ਹੈ ਜੀ, ਜਾਂ ਤੁਹਾਨੂੰ ਆਪਸ਼ਨ ਐਂ ਵੀ ਆ ਸਕਦਾ ਵੀ ਜੀ ਪੰਚਾਇਤ ਘਰਾਂ ਵਿੱਚ ਲੱਗਦੇ, ਠੀਕ ਹੈ, ਇਹ ਵੀ ਸਹੀ ਹੋਊਗਾ, ਪੰਚਾਇਤ ਘਰ। ਠੀਕ ਹੈ ਜੀ, ਜੇ ਆ ਗਈ ਪੰਚਾਇਤ ਘਰ ਤਾਂ ਇਹ ਵੀ ਠੀਕ ਹੈ, ਜੇ ਛਾਂਦਾਰ ਦਰਖਤ ਹੇਠ ਆ ਗਿਆ ਤਾਂ ਇਹ ਵੀ ਠੀਕ ਹੈ। ਠੀਕ ਹੈ ਜੀ, ਦੋ ਹੀ ਆਪਸ਼ਨ ਠੀਕ ਨੇ। ਠੀਕ ਹੈ, ਤਾਂ ਆਨਸਰ ਆ ਜਾਊਗਾ ਥਰਡ ਹੀ। ਫਿਫਥ ਕੁਐਸਚਨ ਦੇਖੋ ਜੀ, ਪੰਚਾਇਤ ਘਰ ਕਿਸੇ ਅਜਿਹੀ ਥਾਂ 'ਤੇ ਬਣਿਆ ਹੁੰਦਾ ਸੀ। ਫਸਟ ਹੈਗੇ ਸਰਪੰਚ ਦੇ ਘਰ ਦੇ ਨੇੜੇ ਹੁੰਦਾ ਸੀ, ਸੈਕਿੰਡ ਜੋ ਕਿਸੇ ਪੰਚ ਦੇ ਘਰ ਦੇ ਨਜ਼ਦੀਕ ਹੁੰਦਾ ਸੀ, ਥਰਡ ਹੈ ਸਾਂਝੀ ਥਾਂ 'ਤੇ, ਜਾਂ ਇਹਨਾਂ 'ਚੋਂ ਕੋਈ ਨਹੀਂ। ਠੀਕ ਹੈ ਜੀ, ਜਿਹੜਾ ਆਪਣਾ ਕੀ ਹੁੰਦਾ ਪੰਚਾਇਤ ਘਰ ਕਿੱਥੇ ਬਣਿਆ ਹੁੰਦਾ ਸੀ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਾਂਝੀ ਥਾਂ। ਠੀਕ ਹੈ ਜੀ, ਸਾਂਝੀ ਥਾਂ 'ਤੇ ਕੀ ਬਣਿਆ ਹੁੰਦਾ ਸੀ। ਠੀਕ ਹੈ ਜੀ, ਪੰਚਾਇਤ ਘਰ ਜਿਹੜਾ ਉਹ ਕਿੱਥੇ ਬਣਿਆ ਹੁੰਦਾ ਸੀ? ਉਹ ਆਪਣੀ ਇੱਕ ਸਾਂਝੀ ਥਾਂ ਹੁੰਦੀ ਸੀ ਪਿੰਡ ਦੀ, ਠੀਕ ਹੈ ਜੀ, ਉਹਦੇ ਉੱਤੇ ਬਣਿਆ ਹੁੰਦਾ ਸੀ। ਠੀਕ ਹੈ, ਤਾਂ ਆਨਸਰ ਆ ਜਾਊਗਾ ਥਰਡ ਹੀ। ਸਿਕਸ ਨੰਬਰ ਕੁਐਸਚਨ ਦੇਖੋ ਜੀ, ਚੋਣਾਂ ਦੌਰਾਨ ਪੰਚਾਇਤ ਘਰ ਵਿੱਚ ਬਣਾਏ ਜਾਂਦੇ ਸਨ ਪਾਰਟੀ ਦਫ਼ਤਰ, ਚੋਣ ਬੂਥ ਜਾਂ ਚੋਣ ਸਮੱਗਰੀ ਸਟੋਰ, ਜਾਂ ਇਹਨਾਂ 'ਚੋਂ ਕੋਈ ਨਹੀਂ। ਠੀਕ ਹੈ ਜੀ, ਵੀ ਜਦੋਂ ਇਲੈਕਸ਼ਨ ਜਾਂ ਚੋਣਾਂ ਹੁੰਦੀਆਂ ਸੀ ਜਾਂ ਪੰਚਾਇਤ ਘਰ ਹੁੰਦੇ ਉਹਨਾਂ 'ਚ ਕੀ ਬਣਾਏ ਜਾਂਦੇ ਨੇ? ਤਾਂ ਇਹਦਾ ਆਨਸਰ ਆ ਜਾਊਗਾ ਚੋਣ ਬੂਥ। ਠੀਕ ਹੈ ਜੀ, ਸੈਕਿੰਡ ਆਨਸਰ ਆ ਜਾਊਗਾ। ਤਾਂ ਉੱਥੇ ਕੀ ਬਣਾਏ ਜਾਂਦੇ ਨੇ? ਚੋਣ ਬੂਥ ਬਣਾਏ ਜਾਂਦੇ। ਠੀਕ ਹੈ, ਸੈਕਿੰਡ ਆਨਸਰ ਆ ਜਾਊਗਾ। ਸੈਵਨਥ ਕੁਐਸਚਨ ਦੇਖੋ ਜੀ, ਪਿੰਡ ਵਿੱਚ ਜਿੱਥੇ ਸਥਾਨਕ ਲੋਕਾਂ ਨੂੰ ਡਾਕਟਰੀ ਸਹਾਇਤਾ ਮਿਲਦੀ ਹੈ ਨੂੰ ਆਖਦੇ ਹਨ ਹਸਪਤਾਲ, ਵੈਦ ਘਰ, ਸਲੋਤਰਖਾਨਾ ਜਾਂ ਸਾਹਿਤ ਕੇਂਦਰ। ਠੀਕ ਹੈ ਜੀ, ਜਿੱਥੇ ਕਹਿੰਦੇ ਜਿਹੜੇ ਸਥਾਨਕ ਲੋਕ ਨੇ ਪਿੰਡ ਦੇ, ਉੱਥੇ ਉਹਨਾਂ ਨੂੰ ਡਾਕਟਰੀ ਸਹਾਇਤਾ ਮਿਲਦੀ ਹੈ, ਉਹਨੂੰ ਆਪਾਂ ਕੀ ਕਹਿੰਦੇ ਹਾਂ ਜੀ? ਤਾਂ ਉਹ ਹੁੰਦੀ ਹੈ ਜੀ ਸਾਹਿਤ ਕੇਂਦਰ। ਠੀਕ ਹੈ ਜੀ, ਹਰ ਪਿੰਡ 'ਚ ਇੱਕ ਸਾਹਿਤ ਕੇਂਦਰ ਜ਼ਰੂਰ ਹੁੰਦਾ ਜਿੱਥੇ ਕਿ ਉੱਥੇ ਦੇ ਸਥਾਨਕ ਲੋਕਾਂ ਨੂੰ ਕਿ ਡਾਕਟਰੀ ਸਹਾਇਤਾ ਮਿਲਦੀ ਹੈ। ਠੀਕ ਹੈ ਜੀ, ਤਾਂ ਆਨਸਰ ਆ ਜਾਊਗਾ ਜੀ ਫੋਰਥ। ਏਟਥ ਕੁਐਸਚਨ ਦੇਖੋ ਜੀ, ਸਾਹਿਤ ਕੇਂਦਰ ਵਿੱਚ ਕਿਹੜੀਆਂ ਬਿਮਾਰੀਆਂ ਦੇ ਇਲਾਜ ਲਈ ਵਿਵਸਥਾ ਹੁੰਦੀ ਹੈ? ਫਸਟ ਹੈ ਜੀ ਛੋਟੀਆਂ ਛੋਟੀਆਂ, ਸੈਕਿੰਡ ਹੈ ਗੰਭੀਰ, ਥਰਡ ਹੈ ਜੀ ਵੱਡੀਆਂ, ਫੋਰਥ ਹੈਗਾ ਆਸਾਨ। ਠੀਕ ਹੈ ਜੀ, ਕਿਹੜੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹਦਾ ਇਲਾਜ ਹੁੰਦੇ ਜਿਹੜੇ ਸਿਹਤ ਕੇਂਦਰ ਪਿੰਡਾਂ 'ਚ ਹੁੰਦੇ ਨੇ? ਤਾਂ ਇਹਦਾ ਆਨਸਰ ਆ ਜਾਊਗਾ ਜੀ ਛੋਟੀਆਂ ਛੋਟੀਆਂ। ਠੀਕ ਹੈ ਜੀ, ਜਿਹੜੀ ਸਮਾਲ ਜਾਂ ਛੋਟੀ ਛੋਟੀਆਂ ਬਿਮਾਰੀਆਂ ਹੁੰਦੀਆਂ ਨੇ ਉਹਦੇ ਇਲਾਜ ਲਈ ਕੀ ਹੈ ਪਿੰਡ 'ਚ ਸਾਹਿਤ ਕੇਂਦਰ ਬਣੇ ਹੁੰਦੇ ਆ। ਠੀਕ ਹੈ, ਤਾਂ ਆਨਸਰ ਆ ਜਾਊਗਾ ਫਸਟ ਹੀ। ਨਾਈਨਥ ਨੰਬਰ ਕੁਐਸਚਨ ਦੇਖੋ ਜੀ, ਸਾਹਿਤ ਕੇਂਦਰ ਲੋਕਾਂ ਨੂੰ ਕਿਸ ਚੀਜ਼ ਬਾਰੇ ਜਾਣਕਾਰੀ ਦਿੰਦੇ ਨੇ? ਫਸਟ ਹੈ ਡੰਗਰਾਂ ਦੀਆਂ ਬਿਮਾਰੀਆਂ, ਸੈਕਿੰਡ ਹੈ ਪ੍ਰਿਆ ਪਰਿਵਾਰ ਨਿਯੋਜਨ, ਥਰਡ ਹੈ ਬੱਚਿਆਂ ਦੀ ਪੜ੍ਹਾਈ ਬਾਰੇ, ਫੋਰਥ ਹੈ ਛੋਟੇ ਬੱਚਿਆਂ ਬਾਰੇ। ਠੀਕ ਹੈ ਜੀ, ਕਿਹਦੇ ਬਾਰੇ ਜਾਣਕਾਰੀ ਦਿੰਦੇ ਨੇ ਜੀ ਸਾਹਿਤ ਕੇਂਦਰ ਨੇ ਜਿਹੜੇ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਪਰਿਵਾਰ ਨਿਯੋਜਨ, ਠੀਕ ਹੈ ਜੀ। ਵੀ ਇੱਕ ਆਪਾਂ ਨੇ ਜਿਹੜੀ ਫੈਮਿਲੀ ਹੈ, ਠੀਕ ਹੈ ਜੀ, ਉਹਦੇ ਬਾਰੇ ਅਵੇਅਰ ਕਰਦੇ ਨੇ ਵੀ ਕਿੰਨਾ ਆਪਾਂ ਬੱਚੇ ਹੋਣੇ, ਠੀਕ ਹੈ ਜੀ, ਪਰਿਵਾਰ ਦਾ ਨਿਯੋਜਨ ਕੀ ਹੈ, ਠੀਕ ਹੈ ਜੀ, ਕਿਵੇਂ ਆਪਾਂ ਨੇ ਫੈ ਜਿਹੜੀ ਫੈਮਿਲੀ ਪਲੈਨਿੰਗ ਕਰਨੀ ਹੈ, ਠੀਕ ਹੈ ਜੀ, ਉਹਦੇ ਬਾਰੇ ਕੀ ਸਾਹਿਤ ਕੇਂਦਰ ਲੋਕਾਂ ਨੂੰ ਕੀ ਜਾਗਰੂਕ ਜਾਣਕਾਰੀ ਦਿੰਦੇ, ਠੀਕ ਹੈ। ਤਾਂ ਆਨਸਰ ਆ ਜਾਊਗਾ ਸੈਕਿੰਡ। ਦਸਵਾਂ ਕੁਐਸਚਨ ਦੇਖੋ ਜੀ, ਡਾਕਖਾਨਾ ਇੱਕ ਡੈਸ਼ ਬੈਂਕ ਦਾ ਵੀ ਕੰਮ ਕਰਦਾ ਹੈ। ਫਸਟ ਹੈ ਜੀ ਵੱਡੇ, ਬਲੱਡ, ਥਰਡ ਹੈ ਜੀ ਪੇਂਡੂ ਜਾਂ ਫੋਰਥ ਹੈ ਬੱਚਤ, ਠੀਕ ਹੈ ਜੀ। ਵੀ ਡਾਕਖਾਨਾ ਆਪਣੀ ਕਾਹ 'ਚ ਸਹਾਇਤਾ ਕਰਦਾ ਜੀ, ਕੀ ਕੰਮ ਵੀ ਹੋਰ ਕਰ ਕਰਦਾ ਜਿਹੜਾ ਡਾਕਖਾਨਾ ਜੀ? ਤਾਂ ਇਹਦਾ ਆ ਜਾਊਗਾ ਜੀ ਬੱਚਤ, ਠੀਕ ਹੈ ਜੀ। ਆਪਾਂ ਦੇਖੋ ਉਹਦੇ ਵਿੱਚ ਕੀ ਹੈ, ਜਮੀ ਮਤਲਬ ਪੈਸਾ ਜਾਂ ਆਪਣਾ ਕੋਈ ਵੀ ਚੀਜ਼ ਹੈਗਾ ਉਹਨੂੰ ਜਮ੍ਹਾਂ ਕਰ ਸਕਦੇ ਹਾਂ, ਠੀਕ ਹੈ ਜੀ। ਤਾਂ ਡਾਕਖਾਨਾ ਇੱਕ ਜਿਵੇਂ ਸੰਦੇਸ਼ ਭੇਜਣ ਦਾ ਤਾਂ ਇੱਕ ਸਾਧਨ ਹੈਗਾ ਹੀ ਹੈ, ਨਾਲ ਦੀ ਨਾਲ ਕੀ ਹੈਗੀ ਇੱਕ ਆਪਣੇ ਜਿਹੜਾ ਬੱਚਤ ਬੈਂਕ ਦਾ ਕੰਮ ਵੀ ਕਰਦਾ, ਠੀਕ ਹੈ ਜੀ, ਡਾਕਖਾਨਾ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਗਿਆਰ੍ਹਵਾਂ ਕੁਐਸਚਨ ਦੇਖੋ ਜੀ, ਪੁਲਿਸ ਸਟੇਸ਼ਨ 'ਤੇ ਕਿਹੜੇ ਕਿਹੜੇ ਪੁਲਿਸ ਕਰਮਚਾਰੀ ਜਾਂ ਅਧਿਕਾਰੀ ਹੁੰਦੇ ਨੇ? ਫਸਟ ਹੈ ਜੀ ਪੁਲਿਸ ਇੰਸਪੈਕਟਰ, ਸੈਕਿੰਡ ਹੈਗਾ ਜੀ ਸਬ ਇੰਸਪੈਕਟਰ, ਥਰਡ ਹੈਗਾ ਹੈੱਡ ਕਾਂਸਟੇਬਲ, ਫੋਰਥ ਹੈਗਾ ਪੁਲਿਸਮੈਨ ਜਾਂ ਇਹ ਸਾਰੇ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਿਫਥ। ਦੇਖੋ, ਠੀਕ ਹੈ ਜੀ, ਇੱਕ ਪੁਲਿਸ ਸਟੇਸ਼ਨ ਦੇਖੋ ਪੁਲਿਸ ਇੰਸਪੈਕਟਰ ਵੀ ਹੁੰਦਾ, ਸਬ ਇੰਸਪੈਕਟਰ ਵੀ ਹੁੰਦਾ, ਹੈੱਡ ਕਾਂਸਟੇਬਲ ਵੀ ਹੁੰਦਾ ਅਤੇ ਪੁਲਿਸਮੈਨ ਵੀ ਹੁੰਦਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਫਿਫਥ, ਠੀਕ ਹੈ ਜੀ, ਇਹ ਸਾਰੇ। ਬਾਰ੍ਹਵਾਂ ਕੁਐਸਚਨ ਦੇਖੋ ਜੀ, ਪੁਲਿਸ ਸਟੇਸ਼ਨ ਦਾ ਛੋਟਾ ਰੂਪ ਜੋ ਕਸਬਿਆਂ ਜਾਂ ਵੱਡੇ ਸ਼ਹਿਰਾਂ, ਵੱਡੇ ਪਿੰਡਾਂ ਸੋਰੀ ਜੀ ਹੁੰਦਾ ਹੈ, ਉਸ ਨੂੰ ਆਖਦੇ ਹਾਂ, ਠੀਕ ਹੈ ਜੀ। ਵੀ ਜਿਹੜਾ ਆਪਣਾ ਪੁਲਿਸ ਸਟੇਸ਼ਨ ਹੈ ਜੀ, ਉਹ ਛੋਟਾ ਰੂਪ ਹੈ ਇੱਕ, ਠੀਕ ਹੈ ਜੀ, ਛੋਟਾ ਰੂਪ ਹੈ ਜੋ ਕਸਬਿਆਂ ਜਾਂ ਵੱਡੇ ਸ਼ਹਿਰਾਂ ਮਤਲਬ ਪਿੰਡਾਂ ਵਿੱਚ ਹੁੰਦਾ, ਸੋਰੀ, ਉਹਨੂੰ ਕੀ ਆਖਦੇ ਹਾਂ ਆਪਾਂ ਜੀ? ਫਸਟ ਹੈ ਜੀ ਸਬ ਪੁਲਿਸ ਸਟੇਸ਼ਨ, ਸੈਕਿੰਡ ਹੈਗਾ ਚੌਂਕੀ, ਥਰਡ ਹੈਗਾ ਛੋਟਾ ਥਾਣਾ ਜਾਂ ਫੋਰਥ ਇਹਨਾਂ 'ਚੋਂ ਕੋਈ ਨਹੀਂ, ਠੀਕ ਹੈ ਜੀ। ਕੀ ਆਖਦੇ ਹਾਂ ਆਪਾਂ ਜਿਹੜਾ ਪੁਲਿਸ ਦਾ ਛੋਟਾ ਰੂਪ ਪਿੰਡਾਂ ਜਾਂ ਕਸਬਿਆਂ ਵਿੱਚ ਹੁੰਦਾ? ਤਾਂ ਇਹਦਾ ਆਨਸਰ ਆ ਜਾਊਗਾ ਚੌਕੀ, ਠੀਕ ਹੈ ਜੀ। ਚੌਂਕੀ ਨੂੰ ਆਪਾਂ ਕੀ ਕਹਿੰਦੇ ਹਾਂ? ਛੋਟਾ ਰੂਪ ਕਹਿੰਦੇ ਹਾਂ, ਠੀਕ ਹੈ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ। ਲਾਸਟ ਕੁਐਸਚਨ ਦੇਖੋ ਅੱਜ ਦਾ ਜੀ, ਬੱਚਾ ਵਾਤਾਵਰਨ ਬਾਰੇ ਸਭ ਤੋਂ ਪਹਿਲਾਂ ਕਿਹੜੀ ਭਾਈਚਾਰਕ ਸੰਸਥਾ ਤੋਂ ਸਿੱਖਦਾ ਹੈ? ਫਸਟ ਹੈ ਜੀ ਥਾਣਾ, ਸੈਕਿੰਡ ਹੈ ਡਾਕਖਾਨਾ, ਥਰਡ ਹੈ ਸਕੂਲ, ਫੋਰਥ ਹੈ ਘਰ, ਠੀਕ ਹੈ ਜੀ। ਕੀ ਤੋਂ ਸਿੱਖਦਾ ਬੱਚਾ ਵਾਤਾਵਰਨ ਬਾਰੇ ਸਭ ਤੋਂ ਪਹਿਲਾਂ, ਕਿਹੜੀ ਭਾਈਚਾਰਕ ਸੰਸਥਾ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ, ਸਕੂਲ, ਠੀਕ ਹੈ। ਜਦੋਂ ਉਹ ਸਕੂਲ ਦੇ ਇਨਵਾਇਰਮੈਂਟ 'ਚ ਜਾਂਦਾ, ਠੀਕ ਹੈ ਜੀ, ਉੱਥੋਂ ਕੀ ਆ ਉਹਨੂੰ ਪਤਾ ਲੱਗਣ ਲੱਗ ਜਾਂਦਾ ਜਿਹੜਾ ਉਹਦਾ ਵਾਤਾਵਰਨ ਬਾਰੇ, ਠੀਕ ਹੈ ਜੀ। ਤਾਂ ਸਭ ਤੋਂ ਪਹਿਲੀ ਜਾਂ ਭਾਈਚਾਰਕ ਇਮਾਰਤ ਕੀ ਉਹਦੇ ਲਈ ਵਾਤਾਵਰਨ ਬਾਰੇ ਸਿੱਖਣ ਦੀ ਆ, ਲਰਨ ਕਰਨ ਦੀ, ਉਹ ਹੈਗੀ ਜੀ ਸਕੂਲ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ।
ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਕਿਵੇਂ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਪੀ ਡੀ ਐਫ ਹੈ ਜਿਹੜੀ ਮੈਂ ਉਹ ਟੈਲੀਗ੍ਰਾਮ ਚੈਨਲ 'ਤੇ ਸੈਂਡ ਕਰ ਦਿੰਦਾ, ਠੀਕ ਹੈ ਜੀ। ਸੋ ਤੁਸੀਂ ਮੇਰੇ ਚੈ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰਨਾ, ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, thank you ਜੀ ਸਾਰਿਆਂ ਦਾ।